ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਨੀਤ ਕੌਂਡਲ ਹੈ, ਜਿਵੇਂ ਸਾਰਿਆਂ ਨੇ ਦੱਸ ਹੀ ਦਿੱਤਾ। I am SSP Bathinda. ਮੈਂ ਪਿਛਲੇ 3 ਸੈਪਟੈਂਬਰ ਨੂੰ ਇੱਥੇ ਜੁਆਇਨ ਕੀਤਾ ਔਰ ਜਿਵੇਂ ਕਿ ਪਹਿਲਾਂ ਦੱਸਿਆ, ਮੈਂ 2022 ਚ ਵੀ ਇੱਥੇ ਆਈ ਸੀਗੀ ਜੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਮੈਨੂੰ ਭੇਜਿਆ ਸੀ ਫਾਰ ਕੰਡਕਟਿੰਗ ਇਲੈਕਸ਼ਨਸ ਤੇ ਉਸ ਤੋਂ ਬਾਅਦ ਮੈਂ ਖੰਨਾ ਪੋਸਟਡ ਸੀਗੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ thanks ਕਰਨਾ ਚਾਹਾਂਗੀ ਕਿ ਤੁਸੀਂ ਸਾਡਾ ਬੜੇ ਸ਼ਾਰਟ ਨੋਟਿਸ ਤੇ, ਸੰਡੇ ਨੂੰ ਹੀ ਮੈਂ ਡੀਐਸਪੀ ਸਿਟੀ 1 ਨੂੰ ਕਿਹਾ ਸੀਗਾ, ਇਨਫੈਕਟ ਕੱਲ੍ਹ ਕਿਹਾ ਸੀ, ਪਰਸੋਂ, ਕੱਲ੍ਹ ਹੀ ਕਿਹਾ ਸੀਗਾ ਮੈਂ ਕਿ ਜੇ ਕੱਲ੍ਹ ਹੀ ਸ਼ਾਮ ਨੂੰ ਅਰੇਂਜ ਹੋ ਜਾਂਦਾ, ਬਟ ਬੜੀ ਜਲਦੀ ਇਹਨਾਂ ਨੇ ਬੜਾ ਵਧੀਆ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰਕੇ ਸਾਡੀ ਜਿਹੜੀ ਪੁਲਿਸ ਪਬਲਿਕ ਮੀਟਿੰਗ, ਜਿਹਨੂੰ ਅਸੀਂ ਮਿਸਟਰ ਕੀਰਤੀ ਕਿਰਪਾਲ ਕਹਿ ਰਹੇ ਸੀਗੇ ਪੰਜਾਬੀ 'ਚ, ਉਹ ਸਾਡਾ ਪੂਰੇ ਪੰਜਾਬ 'ਚ ਹੀ ਇਹ ਮੁਹਿੰਮ ਚੱਲ ਰਹੀ ਹੈ ਕਿ ਅਸੀਂ ਕਮਿਊਨਿਟੀ ਨੂੰ ਆਪਣੇ ਨਾਲ ਜੋੜੀਏ। ਚੱਲਦਾ ਤਾਂ ਪਹਿਲਾਂ ਵੀ ਰਹਿੰਦਾ, ਇੱਕ ਨਾਂ ਜਿਵੇਂ ਲਿਖ ਦਿੰਦੇ ਆ ਵਿਲੇਜ ਡਿਫੈਂਸ ਜਾਂ ਵਾਰਡ ਡਿਫੈਂਸ, ਵੀ ਪਬਲਿਕ ਸਾਡੇ ਨਾਲ ਆਪ ਵੋਲੰਟਰੀਲੀ ਜੁੜੇ, ਜਿਹੜੇ ਵੀ ਅਸੀਂ ਮੁਹਿੰਮ ਚਲਾ ਰਹੇ ਉਹਦੇ 'ਚ ਵਿਲਿੰਗਲੀ ਸਾਡੇ ਨਾਲ ਰਹਿਣ। ਤਾਂ ਉਹਦੇ ਤਹਿਤ ਹੀ ਅੱਜ ਅਸੀਂ ਕੋਤਵਾਲੀ ਥਾਣੇ ਦੇ ਏਰੀਆ 'ਚ ਮੀਟਿੰਗ ਰੱਖੀ ਹੈ ਔਰ ਜਿਵੇਂ ਕਿ ਪ੍ਰੋਫੈਸਰਸ ਡਾਕਟਰ ਜਸਵਿੰਦਰ ਔਰ ਡਾਕਟਰ ਗੁਰਪ੍ਰੀਤ ਔਰ ਹਰੀਓਮ ਜੀ, ਇਹਨਾਂ ਨੇ ਵੀ ਸਾਰਿਆਂ ਨੇ ਗੱਲ ਕੀਤੀ। ਇਹ ਸਾਡਾ ਇਨੀਸ਼ੀਏਟਿਵ ਕੰਟੀਨਿਊਡ ਰਹੇਗਾ। ਬਾਕੀ ਮੈਂ ਗੱਲਾਂ ਜ਼ਿਆਦਾ ਰਿਪੀਟ ਨਹੀਂ ਕਰਾਂਗੀ। ਸਾਡੀ ਐਜ਼ ਅ ਪੁਲਿਸ ਚੀਫ ਤੁਹਾਡੇ ਨਾਲ ਇੱਥੇ ਆ ਕੇ ਗੱਲਬਾਤ ਕਰਨੀ ਔਰ ਤੁਹਾਡੇ ਵਿਊ ਪੁਆਇੰਟ ਲੈਣ ਦਾ ਬੇਸਿਕ ਪਰਪਸ ਇਹੀ ਹੈ ਕਿ ਅਸੀਂ ਤੁਹਾਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀ ਸਾਡੇ ਵੱਖਰੇ ਵੱਖਰੇ ਇਨੀਸ਼ੀਏਟਿਵ ਚੱਲ ਰਹੇ, ਸਭ ਤੋਂ ਵੱਡਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਜੋ ਮਾਨਯੋਗ ਸੀਐਮ ਪੰਜਾਬ ਦਾ ਬਹੁਤ ਹੀ ਇੰਪੋਰਟੈਂਟ ਮੁੱਦਾ ਹੈ ਪੁਲਿਸ ਨਾਲ ਰਿਲੇਟਡ। ਉਹ ਬਾਰ-ਬਾਰ ਸਾਨੂੰ ਇਹੀ ਹਦਾਇਤਾਂ ਦਿੰਦੇ ਕਿ ਜਿਵੇਂ ਜਦੋਂ ਤੱਕ ਇੱਥੇ ਕਿਸੇ ਸਪੀਕਰ ਨੇ ਵੀ ਕਿਹਾ ਸੀਗਾ ਕਿ ਜਦੋਂ ਤੱਕ ਇਹ ਫੀਲਿੰਗ ਅਸੀਂ ਇੰਟਰਨਲਾਈਜ਼ ਨਹੀਂ ਕਰਾਂਗੇ ਵੀ ਜਿਹੜੀ ਇਹ ਇੱਕ ਕੋਵਿਡ ਦੀ ਤਰ੍ਹਾਂ ਬਿਮਾਰੀ ਹੈ, ਜਦੋਂ ਤੱਕ ਸਾਡੇ ਆਪਣੇ ਘਰ ਨਹੀਂ ਆਉਂਦੀ, we don't understand the gravity of the situation. ਜਦੋਂ I think one of ਤੁਹਾਡੇ ਦੋਨਾਂ ਚੋਂ ਕਿਸੇ ਸਪੀਕਰ ਨੇ ਕਿਹਾ, ਡਾਕਟਰ ਗੁਰਪ੍ਰੀਤ ਨੇ ਜਾਂ ਡਾਕਟਰ ਜਸਵਿੰਦਰ ਨੇ, ਕਿ ਮੇਰੇ ਆਪਣਾ brother was afflicted with drugs and he passed away. So ਉਸ ਤਰ੍ਹਾਂ ਦੀ ਸਿਚੁਏਸ਼ਨ ਦੀ ਸਾਨੂੰ ਨਹੀਂ ਵੇਟ ਕਰਨੀ ਚਾਹੀਦੀ। ਅਸੀਂ ਸਾਰੇ ਆਪਣੇ ਹੀ ਪੰਜਾਬ ਦਾ ਸੋਚ ਕੇ ਕਰੀਏ ਕਿ ਅੱਜ ਸਾਡੇ ਪੜੋਸ 'ਚ ਜਾਂ ਦੂਜੀ ਗਲੀ 'ਚ ਕੋਈ ਬੱਚੇ ਦੀ ਨਸ਼ਾ ਦੀ ਓਵਰਡੋਜ਼ ਨਾਲ ਡੈਥ ਹੋ ਗਈ ਹੈ, ਕੱਲ੍ਹ ਇਹ ਟ੍ਰੈਜਡੀ ਸਾਡੀ ਫੈਮਿਲੀ 'ਚ ਵੀ ਆ ਸਕਦੀ ਹੈ। ਸੋ ਇਹਨੂੰ ਹੀ ਮਨ 'ਚ ਸੋਚ ਕੇ ਸਵੇਰੇ ਸਾਡੀ ਇੱਕ ਆਪਣੀ ਪੁਲਿਸ ਦੀ ਸਾਡੀ ਪਰੇਡ ਹੁੰਦੀ ਹੈ, ਅੱਜ ਉਹ ਸੀਗੀ। ਮੈਂ ਆਪਣੀ ਫੋਰਸ ਨੂੰ ਵੀ ਇਹੀ ਕਿਹਾ ਕਿ ਅਸੀਂ ਇਸ ਜ਼ਿੰਮੇਵਾਰੀ ਨੂੰ ਜਦੋਂ ਤੱਕ ਪਰਸਨਲੀ ਇੰਟਰਨਲਾਈਜ਼ ਨਹੀਂ ਕਰਾਂਗੇ, ਅਸੀਂ ਆਪਣਾ ਬੈਸਟ ਰਿਜ਼ਲਟ ਨਹੀਂ ਦੇ। ਸੋ ਤੁਹਾਡੇ ਨਾਲ ਵੀ ਸਾਡੀ ਬਿਲਕੁਲ ਉਹੀ ਅਪੀਲ ਹੈ ਜੀ, ਜਿਵੇਂ ਕਿ ਅਜੇ ਐਸਪੀਡੀ ਨੇ ਦੱਸਿਆ, ਹੁਣੇ ਰੀਸੈਂਟਲੀ ਲਾਸਟ ਮੰਥ ਸੀਐਮ ਸਾਹਿਬ ਨੇ ਇੱਕ ਨਵੀਂ ਹੈਲਪਲਾਈਨ ਜਾਰੀ ਕੀਤੀ ਹੈ। ਉਹਦੇ 'ਚ ਪਹਿਲਾਂ ਕਾਫੀ ਜਿਵੇਂ ਇੱਦਾਂ ਦੀ ਕੰਪਲੇਂਟਸ ਆਉਂਦੀਆਂ ਸੀ ਕਿ ਅਸੀਂ ਪੁਲਿਸ ਨੂੰ ਕੋਈ ਇਨਪੁਟ ਦਿੰਦੇ ਆ ਤੇ ਸਾਡੀ ਜਿਹੜੀ ਆਇਡੈਂਟੀਟੀ ਰਿਵੀਲ ਹੋ ਜਾਂਦੀ ਹੈ। ਉਹਨੂੰ ਸੋਲਵ ਕਰਨ ਲਈ ਹੀ ਇਹ ਹੈਲਪਲਾਈਨ ਜਾਰੀ ਕੀਤੀ ਗਈ ਹੈ, ਜਿਹਦੇ 'ਚ ਜਿਹੜਾ ਕੰਪਲੇਨੈਂਟ ਹੈ ਉਹਦਾ ਆਇਡੈਂਟੀਟੀ ਅੱਗੇ ਪੁਲਿਸ ਤੋਂ ਰਿਵੀਲ ਹੀ ਨਹੀਂ ਹੁੰਦੀ। ਉਹ ਇੱਦਾਂ ਦੀ ਸਿਸਟਮ ਹੈਗਾ, ਉਹਦਾ ਨੰਬਰ ਇਹਨਾਂ ਨੇ ਦੱਸ ਹੀ ਦਿੱਤਾ।
So there is no compulsion ਕਿ ਤੁਸੀਂ ਉਹਦੇ ਤੇ ਹੀ ਸਾਨੂੰ ਦੱਸਣਾ ਹੈ। ਤੁਸੀਂ ਭਾਵੇਂ ਸਾਨੂੰ ਫਿਜ਼ੀਕਲੀ ਆ ਕੇ ਵੀ ਦੱਸ ਸਕਦੇ ਹੋ ਜਾਂ ਸਾਡੇ ਨੰਬਰ ਤੁਹਾਡੇ ਸਾਰਿਆਂ ਕੋਲ ਅਵੇਲੇਬਲ ਹੀ ਰਹਿੰਦੇ। ਐਸਐਸਪੀ ਦਾ ਨੰਬਰ ਵੀ ਆਲਮੋਸਟ ਸਾਰਿਆਂ ਕੋਲ ਹੁੰਦਾ ਹੈ। ਸੋ ਮੈਂ ਆਪਣੇ ਬਿਹਾਫ ਤੇ ਡੈਫੀਨਿਟਲੀ ਇਨਸ਼ੋਰ ਕਰ ਸਕਦੀ ਹਾਂ, ਆਈ ਅਸ਼ੋਰ you ਕਿ ਜੇ ਤੁਸੀਂ ਮੈਨੂੰ ਕੋਈ ਜੈਨੂਇਨ ਟਿਪ ਦੋਗੇ ਕਿ ਫਲਾਨਾ ਬੰਦਾ ਨਸ਼ਾ ਵੇਚਦਾ ਜਾਂ ਸਾਡੀ ਗਲੀ 'ਚ ਬੱਚਿਆਂ ਨੂੰ ਖਰਾਬ ਕਰ ਰਿਹਾ, ਸੋ ਆਈ ਅਸ਼ੋਰ you ਕਿ we'll definitely take action, but ਇਹ ਜ਼ਰੂਰ ਧਿਆਨ ਰੱਖਣਾ ਹੈ ਕਿ ਗੱਲ ਜੈਨੂਇਨ ਹੋਏ, ਅਸੀਂ ਕੋਈ ਲਾਗ ਡਾਟ 'ਚ ਕਿਸੇ ਦਾ ਨਾਂ ਨਾ ਦੇ ਦਈਏ, because at the end of the day ਇਹ ਇਸ ਤਰ੍ਹਾਂ ਦਾ ਜਦੋਂ ਐਕਸ਼ਨ ਹੁੰਦਾ ਹੈ ਤੇ ਇੱਕ ਅਗਲੇ ਦੀ ਵੀ ਲਾਈਫ ਤੇ ਸਟੇਕ ਪੈਂਦਾ ਹੈ। ਉਸ ਦੇ ਨਾਲ ਨਾਲ ਜਿਵੇਂ ਇਹ ਵੀ ਦੱਸਿਆ ਗਿਆ ਕਿ ਜਿਹੜੇ ਬੱਚੇ ਡਰੱਗਸ 'ਚ ਪੈ ਚੁੱਕੇ ਹੈ, ਮੈਨੂੰ ਪਤਾ ਲੱਗਿਆ ਸੀ ਬਠਿੰਡਾ ਪੁਲਿਸ ਨੇ ਵਿੰਟਰਸ 'ਚ ਇੱਕ ਕ੍ਰਿਕਟ ਮੈਚ ਕਰਾਇਆ ਸੀਗਾ, I think Deepak Parekh ਜਿਹੜੇ ਪਿਛਲੇ ਐਸਐਸਪੀ ਸੀਗੇ, ਉਦੋਂ ਇਹਨਾਂ ਨੇ ਜਿਹੜੇ ਡਰੱਗਸ ਤੋਂ ਸਰਵਾਈਵ ਕੀਤਾ ਹੈ, who have voluntarily given up drugs, ਉਹਨਾਂ ਨੂੰ ਬੁਲਾਇਆ ਗਿਆ ਸੀ, ਉਹਨਾਂ ਤੋਂ ਮੋਟੀਵੇਸ਼ਨ ਸਪੀਚਸ ਵੀ ਦਿੱਤੀਆਂ ਗਈਆਂ ਸੀ। I think they participated also. So ਇਸ ਤਰ੍ਹਾਂ ਦੇ ਵੀ ਜੇ ਤੁਹਾਡੇ ਸਾਰੀ ਸੁਸਾਇਟੀ 'ਚ ਕੋਈ ਬੱਚੇ ਹੈ ਤਾਂ ਉਹਨਾਂ ਨੂੰ ਇੰਸਟੈਡ ਆਫ ਵਿਕਟਮਾਈਜ਼ ਕਰਨ ਦੀ ਬਜਾਏ ਉਹਨਾਂ ਨੂੰ ਅਸੀਂ ਐਜ਼ ਹੀਰੋਜ਼ ਮੰਨ ਕੇ ਬਾਕੀ ਬੱਚੇ ਉਹਨਾਂ ਨੂੰ ਐਕਸਪੀਰੀਅੰਸ ਸ਼ੇਅਰ ਕਰਾਈਏ ਵੀ ਕਿਵੇਂ ਮੈਂ ਇਸ ਦਲਦਲ 'ਚ ਪਿਆ ਤੇ ਕਿਵੇਂ ਨਿਕਲਿਆ। ਵਧੀਆ ਮੋਟੀਵੇਸ਼ਨ ਹੋਏਗੀ, ਕਿਉਂਕਿ ਬੱਚੇ ਰੀਅਲ ਐਗਜ਼ਾਮਪਲ ਤੋਂ ਜ਼ਿਆਦਾ ਵਧੀਆ ਸਿੱਖਦੇ ਆ, ਸਪੈਸ਼ਲੀ ਅੱਜ ਕੱਲ੍ਹ ਦੇ ਬੱਚੇ। ਜਿਵੇਂ ਕਈਆਂ ਨੇ ਸਪੀਚ 'ਚ ਦੱਸਿਆ ਕਿ ਜਿਹੜਾ ਸੋਸ਼ਲ ਮੀਡੀਆ ਦੇ ਇਨਫਲੂਐਂਸ ਬੱਚਿਆਂ ਤੇ ਸਭ ਤੋਂ ਜ਼ਿਆਦਾ। ਅੱਜ ਮੈਂ ਕਿਸੇ ਨਿਊਜ਼ਪੇਪਰ 'ਚ ਪੜ੍ਹ ਰਹੀ ਸੀ, ਡਿਜੀਟਲ ਐਡਿਕਸ਼ਨ ਨਾਂ ਦਾ ਵੀ, ਬਟ ਹੁਣ ਸਾਨੂੰ ਐਜ਼ ਅ ਫਰੈਂਡ ਆਪਣੇ ਆਪਣੇ ਬੱਚਿਆਂ ਨੂੰ ਫਰੈਂਡਲੀ ਵੇ ਨਾਲ ਵੀ ਸਿਖਾਉਣ ਦੀ ਲੋੜ ਹੈ। ਔਰ ਜੇ ਤੁਹਾਨੂੰ ਕਿਸੇ ਨੂੰ ਲੱਗਦਾ ਹੈ ਕਿ ਤੁਹਾਡੇ ਬੱਚਿਆਂ ਨੂੰ ਕਾਉਂਸਲਿੰਗ ਦੀ ਲੋੜ ਹੈ ਤੇ ਇੱਥੇ ਤਾਂ ਡਿਪਾਰਟਮੈਂਟ ਐਜੂਕੇਸ਼ਨ ਦੇ ਵੀ ਹੈ, ਲੈਂਗੁਏਜ ਦੇ ਵੀ ਹੈ, ਕਿੰਨੇ ਪ੍ਰੋਫੈਸਰਸ ਆਏ ਹੈ, ਕਿਸੇ ਨੂੰ ਵੀ ਤੁਸੀਂ ਅਪਰੋਚ ਕਰ ਸਕਦੇ ਹੋ, ਇਵਨ ਸਾਨੂੰ ਕਰ ਸਕਦੇ ਹੋ। We can tell the civil department ਕਿ ਬੱਚਿਆਂ ਨੂੰ ਕਾਉਂਸਲਿੰਗ ਦੀ ਲੋੜ ਹੈ। ਸੋ ਇਹ ਸਾਰੀ ਚੀਜ਼ਾਂ ਅਸੀਂ ਤੁਹਾਨੂੰ ਤਾਂ ਦੱਸ ਰਹੇ ਹਾਂ, ਜੋ ਜੋ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈ, ਦੈਟ ਜੇ ਤੁਹਾਨੂੰ ਪਤਾ ਲੱਗੇਗਾ, ਅੱਗੇ ਤੁਸੀਂ ਆਪਣੀ ਫੈਮਲੀਜ਼ ਨੂੰ ਦੱਸੋਗੇ, ਆਪਣੀ ਵਾਈਫ ਨੂੰ ਦੱਸੋਗੇ। ਫਿਰ ਇੱਥੇ ਕੁਝ ਮਾਂ ਦਾ ਲਾਡਲਾ, ਕੁਛ ਇੱਦਾਂ ਦੀ ਗੱਲਾਂ ਚੱਲ ਰਹੀ ਸੀ। So being a lady officer, I would say ਕਿ ਇਹ ਤਾਂ ਸਾਰਾ ਹੀ ਪ੍ਰਭਾਵ ਹੁੰਦਾ ਪੇਰੈਂਟਸ, ਮਦਰਸ ਕਹਿੰਦੀਆਂ ਫਾਦਰ ਨੇ ਵਿਗਾੜਿਆ, ਫਾਦਰ ਕਹਿੰਦਾ ਮਦਰ ਨੇ ਵਿਗਾੜਿਆ, ਜਾਂ ਕਿਸੇ ਸਪੀਕਰ ਨੇ ਕਿਹਾ ਕਿ 50% ਫੀਮੇਲ ਐਸਐਸਪੀਜ਼ ਹੋਣੀ ਚਾਹੀਦੀਆਂ। ਮਤਲਬ ਆਈ ਐਜ਼ ਐਨ ਐਸਐਸਪੀ ਮੈਨੂੰ ਕੋਈ ਇਹਦਾ ਜੈਂਡਰ ਦਾ ਕਦੇ ਨਹੀਂ ਲੱਗਦਾ ਕਿ ਮੈਂ ਫੀਮੇਲ ਐਸਐਸਪੀ ਹਾਂ ਤਾਂ ਮੈਂ ਬੈਟਰ ਕਰਾਂਗੀ। I think ਅੱਜ ਕੱਲ੍ਹ ਉਹ ਜ਼ਮਾਨਾ ਨਿਕਲ ਗਿਆ, we are all equally competent, but ਜਦੋਂ ਤੱਕ ਸੁਸਾਇਟੀ ਸਾਡੇ ਨਾਲ ਨਹੀਂ ਜੁੜੇਗੀ, ਵੀ can't succeed as well as, ਮਤਲਬ ਤੁਹਾਨੂੰ ਪਤਾ ਹੈ, ਜਦੋਂ ਹੱਥ ਮਿਲਦੇ ਆ ਤਾਂ ਫਿਰ ਬੈਟਰ ਇਫੈਕਟ ਹੁੰਦਾ ਹੈ, ਮਲਟੀਪਲਾਇਰ ਇਫੈਕਟ ਹੁੰਦਾ ਹੈ। ਤਾਂ ਤੁਸੀਂ ਪੁਲਿਸ ਤੇ ਜਾਂ ਕਿਸੇ ਵੀ ਸਿਵਲ ਮਹਿਕਮੇ ਤੇ ਜੋ ਇਸ ਮੁਹਿੰਮ ਤੇ ਲੱਗੇ ਹੋਏ ਹੈ, ਸਾਡੇ ਤੇ ਵਿਸ਼ਵਾਸ ਰੱਖੋ। We are there to serve you, we are there to serve the society. ਸਾਨੂੰ ਵੀ ਨਹੀਂ ਚੰਗਾ ਲੱਗਦਾ ਕਦੇ ਕਿਸੇ ਯੰਗ ਬੱਚੇ ਦੀ ਜਦੋਂ ਪਤਾ ਲੱਗਦਾ ਕਿ ਡਰੱਗ ਓਵਰਡੋਜ਼ ਨਾਲ ਡੈਥ ਹੋ ਗਈ। ਸੋ ਅਸੀਂ ਤਾਂ ਕੋਸ਼ਿਸ਼ ਕਰਦੇ ਕਿ ਉਸੇ ਟਾਈਮ ਹੀ ਜੋ ਵੀ ਉਹਦੇ ਲਿੰਕ ਸੀਗੇ, ਜਿਨ੍ਹਾਂ ਨੇ ਉਹਨੂੰ ਇਸ ਦਲਦਲ 'ਚ ਪਾਇਆ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੀਏ। ਬਟ ਇਹ ਵੀ ਦੇਖਣ 'ਚ ਆਉਂਦਾ ਕਿ ਕਈ ਵਾਰੀ ਪੇਰੈਂਟਸ ਹੀ ਉਸ ਚੀਜ਼ ਨੂੰ ਨਹੀਂ ਰਿਪੋਰਟ ਕਰਦੇ। ਸੋ ਜੇ ਟਾਈਮਲੀ ਇੰਟਰਵੈਂਸ਼ਨ ਹੋ ਜਾਏ, there is ਉਸ ਤੋਂ ਵਧੀਆ ਕੁਝ ਨਹੀਂ ਹੈ।
ਬਾਕੀ I think ਬਾਕੀ ਗੱਲਾਂ ਸਾਰੀ ਮੈਂ ਰਿਪੀਟ ਨਹੀਂ ਕਰਾਂਗੀ। Thank you so much ਕਿ ਤੁਸੀਂ ਆਏ ਔਰ I hope ਕਿ ਸਾਡਾ ਇਸ ਤਰ੍ਹਾਂ ਦੇ ਇੰਟਰੈਕਸ਼ਨਸ ਹੁੰਦੇ ਰਹਿਣਗੇ। ਅੱਜ ਨਸ਼ੇ ਤੇ ਜ਼ਿਆਦਾ ਸੀਗਾ, ਫਿਰ ਕਿਸੇ ਹੋਰ ਟੌਪਿਕ ਤੇ ਕਰਾਂਗੇ, ਬਟ ਸਾਡੀ ਕਮਿਊਨਿਟੀ ਪਾਰਟਿਸਿਪੇਸ਼ਨ ਹੀ ਸਾਨੂੰ ਹੈਲਪ ਕਰੇਗੀ। Thank you so much.